ਇਹ ਤਸਵੀਰਾਂ Ludhiana ਦੇ ਜਮਾਲਪੁਰ ਦੀਆਂ ਨੇ, ਜਿੱਥੇ ਸਰਕਾਰੀ ਬੱਸ ਨਾਲ ਹੋਏ ਇੱਕ ਵੱਡੇ ਹਾਦਸੇ ਤੋਂ ਬਾਅਦ ਲੋਕਾਂ ਦਾ ਗੁੱਸਾ ਅਸਮਾਨ ਚੜ੍ਹ ਗਿਆ ਅਤੇ ਉਹਨਾਂ ਨੇ ਬੱਸਾਂ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਦਰਅਸਲ ਫਿਰੋਜ਼ਪੁਰ ਤੋਂ ਸ਼ਿਮਲਾ ਜਾ ਰਹੀ ਪੰਜਾਬ ਰੋਡਵੇਜ਼ ਦੀ ਇੱਕ ਤੇਜ਼ ਰਫ਼ਤਾਰ ਬੱਸ ਅਚਾਨਕ ਬੇਕਾਬੂ ਹੋ ਗਈ ਅਤੇ ਕਈ ਵਾਹਨਾਂ ਤੇ ਰਾਹਗੀਰਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਇਸ ਹਾਦਸੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ, ਜਦਕਿ ਡਰਾਈਵਰ ਸਮੇਤ ਕਈ ਲੋਕ ਜ਼ਖਮੀ ਹੋਏ ਨੇ। ਹਾਦਸੇ ਤੋਂ ਗੁੱਸਾਏ ਲੋਕਾਂ ਨੇ ਸੜਕ ਤੇ ਜਾਮ ਲਗਾ ਦਿੱਤਾ ਅਤੇ ਨਾ ਸਿਰਫ ਹਾਦਸੇ ਦੀ ਵਜ੍ਹਾ ਬਣੀ ਬੱਸ, ਬਲਕਿ ਮੌਕੇ ਤੇ ਮੌਜੂਦ ਬਾਕੀ ਬੱਸਾਂ ਦੀ ਵੀ ਭੰਨਤੋੜ ਕੀਤੀ। ਇਸ ਬੱਸ ਦੇ ਡਰਾਈਵਰ ਦੀ ਲਾਪਰਵਾਹੀ ਹਾਦਸੇ ਦਾ ਕਾਰਨ ਮੰਨੀ ਜਾ ਰਹੀ ਹੈ।
ਬੱਸ ਵਾਲਾ ਪਿੱਛੋਂ ਆਈ ਸੀਗੀ, ਬੱਸ ਐ ਸਿੱਧੀ ਆ ਰਹੀ ਬੱਸ, ਨਾਲ ਇੱਧਰ ਨੂੰ ਹੋ ਗਈ। ਬੀਟ ਗੱਡੀ ਖੜੀ ਸੀ, ਬੀਟ ਗੱਡੀ ਆਪਣੀ ਮੈਡੀਕਲ ਸਟੋਰ ਦੇ ਕੋਲ, ਉਹ ਮੈਡੀਕਲ ਦਾ ਬੀਟ ਵੱਜੀ, ਬੀਟ ਦਾ ਮੈਡੀਕਲ ਆ ਕੇ ਵੱਜੀ ਤੇ ਅੱਗੇ ਆ ਕੇ ਤੇ ਦੋ ਅੱਧੇ ਬੰਦੇ ਮੋਟਰਸਾਈਕਲ ਲੈ ਕੇ ਜਾ ਰਹੇ, ਮੋਟਰਸਾਈਕਲ ਆਪਣੇ ਮੋਟਰਸਾਈਕਲ ਸਾਈਡ ਤੇ ਲਾਈ, ਦਵਾਈ ਲੈਣ ਚਲੇ ਗਏ ਅੰਦਰ। ਮੋਟਰਸਾਈਕਲ ਉੜਦੇ ਕੇ ਕੰਧ ਜਾ ਕੇ ਵੱਜੇ ਤੇ ਸ਼ੀਸ਼ੇ ਦੇ। ਫਿਰ ਇੱਥੇ ਗੱਡੀ ਸ਼ਿਫਟ ਖੜੀ ਸੀਗੀ, ਸ਼ਿਫਟ ਗੱਡੀ ਐ ਇੱਧਰੋਂ ਆ ਰਹੀ ਹੈ, ਪਿੱਛੋਂ ਵੱਜੀ ਉਹ ਗੱਡੀ, ਤਿੰਨ ਪਟਿਆ ਕੇ ਘੁੰਮੀ ਹੈ।
ਅੱਛਾ, ਬੇਕਾਬੂ ਸੀ ਬੱਸ?
ਬੱਸ ਬੇਕਾਬੂ, ਪੂਰੀ ਬੇਕਾਬੂ, ਬ੍ਰੇਕਾਂ ਲੱਗੀਆਂ ਨਹੀਂ ਉੱਤੋਂ ਬਈ, ਬ੍ਰੇਕਾਂ ਲਾ ਉੱਥੋਂ ਬ੍ਰੇਕਾਂ ਲਾਉਂਦਾ ਆ ਰਿਹਾ ਜੀ, ਬ੍ਰੇਕਾਂ ਲੱਗੀਆਂ ਨਹੀਂ।
ਜੀ ਇੱਥੇ ਸਾਰਾ ਦਿਨ ਹੀ ਇਹੀ ਕੰਮ ਹੈ। ਇੱਥੇ ਲਿਆਂਦੇ ਓਵਰਟੇਕ ਕਰਨ ਦੀ, ਉੱਥੇ ਸਵਾਰੀਆਂ ਫੜਨੀਆਂ ਹੁੰਦੀਆਂ, ਉਹਨਾਂ ਸਿੱਧਾ ਜਾ ਕੇ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਕੋਈ ਪੰਜਾਬ ਪ੍ਰਾਈਵੇਟ ਹੋਵੇ ਜਾਂ ਆਪਣਾ ਸਰਕਾਰੀ ਹੋਵੇ।
ਦੱਸਿਆ ਜਾ ਰਿਹਾ ਹੈ ਕਿ ਬੱਸ ਡਰਾਈਵਰ ਨੂੰ ਅਚਾਨਕ ਦਿਲ ਦਾ ਦੌਰਾ ਪਿਆ, ਪਰ ਇਹ ਦੌਰਾ ਹਾਦਸੇ ਦੀ ਵਜ੍ਹਾ ਬਣਿਆ ਜਾਂ ਹਾਦਸਾ ਇਸ ਦਿਲ ਦੇ ਦੌਰੇ ਦੀ, ਇਸ ਬਾਰੇ ਪਤਾ ਲੱਗਣਾ ਅਜੇ ਬਾਕੀ ਹੈ। ਜੋ ਵੀ ਮੈਡੀਕਲ ਰਿਪੋਰਟ ਆਏਗੀ, ਪੁਲਿਸ ਵੱਲੋਂ ਉਸ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸ਼ੁਰੂਆਤੀ ਤੌਰ ਤੇ ਪਤਾ ਲੱਗਿਆ ਕਿ ਵੀ ਜਿਹੜਾ ਹੈ ਡਰਾਈਵਰ ਨੂੰ ਅਟੈਕ ਹੋਇਆ ਸੀ ਔਰ ਉਹ ਹਸਪੀਟਲ ਐਡਮਿਟ ਆ। ਉਹਨੂੰ ਅਸੀਂ ਵੈਰੀਫਾਈ ਕਰਦੇ ਹਾਂ ਕਿ ਅਟੈਕ ਹੋਣ ਤੋਂ ਬਾਅਦ ਇਹ ਜਿਹੜਾ ਐਕਸੀਡੈਂਟ ਹੋਇਆ ਜਾਂ ਉਹ ਇੱਥੇ ਐਕਸੀਡੈਂਟ ਤੋਂ ਬਾਅਦ ਕਿਤੇ ਅੱਗੇ ਪਿੱਛੇ ਚਲਾ ਗਿਆ। ਅਸੀਂ ਮੌਕੇ ਦੇ ਉੱਪਰ ਸੰਬੰਧਿਤ ਐਸਡੀਐਮ ਨੂੰ ਬੁਲਾ ਲਿਆ। ਜਿਹੜੀ ਸਾਡੇ ਕਰਨ ਵਾਲੀ ਕਾਰਵਾਈ ਹੋਊਗੀ, ਅਸੀਂ ਕਰਾਂਗੇ, ਜਿਹੜੀ ਸਿਵਲ ਡਿਪਾਰਟਮੈਂਟ ਦੀ ਐਸਡੀਐਮ ਸਾਹਿਬ ਕਰਨਗੇ, ਉਹ ਆਪਣੀ ਕਰਨਗੇ।
ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਸ਼ਹਿਰ ਦੇ ਵੱਖ-ਵੱਖ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।